ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਹਜ਼ੂਰੀ ਵਿੱਚ ਭਾਈ ਲਖਮੀਰ ਸਿੰਘ ਜੀ ਦੇ ਦੁਸਹਿਰੇ ਦੇ ਸਮਾਗਮ ਵਿੱਚ ਜੁੜ ਬੈਠੇ ਗੁਰੂ ਰੂਪ ਖਾਲਸਾ ਜੀਓ, ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਜਿਸ ਨਗਰ ਵਿੱਚ ਜੁੜ ਬੈਠੇ ਹਾਂ, ਉਹ ਨਗਰ ਕੋਈ ਆਮ ਨਗਰ ਨਹੀਂ। ਉਹ ਨਗਰ ਹੈ ਜਿੱਥੇ ਵੀਹਵੀਂ ਸਦੀ ਦੇ ਮਹਾਨ ਸਿੱਖ ਪੰਥਕ ਜਰਨੈਲ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਜਨਮ ਲਿਆ। ਦਮਦਮੀ ਟਕਸਾਲ ਦੇ ਵਿਦਿਆਰਥੀ ਦੇ ਰੂਪ ਵਿੱਚ ਦਮਦਮੀ ਟਕਸਾਲ ਵਿੱਚ ਪ੍ਰਵੇਸ਼ ਕੀਤਾ ਤੇ ਚੌਦਵੇਂ ਮੁਖੀ ਦਾ ਰੁਤਬਾ ਪ੍ਰਾਪਤ ਕਰਕੇ ਦੇਹਧਾਰੀ ਗੁਰੂ ਦੰਭ ਦੇ ਨਾਲ ਜੋ ਟੱਕਰ ਸ਼ੁਰੂ ਹੋਈ ਸੀ, ਉੱਥੋਂ ਵਧਦੇ ਵਧਦੇ ਕੌਮ ਦੀ ਆਜ਼ਾਦੀ ਦੇ ਸੰਘਰਸ਼ ਵਿੱਚ ਜੂਝਦੇ ਹੋਏ ਜੂਨ ਉੱਨੀ ਸੌ ਚੁਰਾਸੀ ਦੇ ਘੋਰ ਭਿਆਨਕ ਹਿੰਦ ਸਟੇਟ ਦੇ ਹਮਲੇ ਦਾ, ਅਸਾਮੀ ਜੰਗ ਦਾ ਟਾਕਰਾ ਕਰਦੇ ਹੋਏ ਲੋਹੇ ਦੇ ਚਣੇ ਚਬਾ ਕੇ ਹਿੰਦੁਸਤਾਨ ਦੇ ਤੌਰ ਹਿਲਾ ਗਏ। ਜਲ ਥਲ ਸੈਨਾ, ਥਲ ਸੈਨਾ, ਹਵਾਈ ਸੈਨਾ ਔਰ ਵਿਦੇਸ਼ਾਂ ਦੇ ਸਹਿਯੋਗ ਦੇ ਨਾਲ ਹਿੰਦ ਸਟੇਟ ਨੇ ਜੋ ਹਮਲਾ ਕੀਤਾ ਸੀ, ਬੇਸ਼ੱਕ ਉਹ ਦਾਅਵਾ ਕਰਦੇ ਰਹਿਣ ਕਿ ਅਸੀਂ ਦਰਬਾਰ ਸਾਹਿਬ ਦੇ ਵਿੱਚੋਂ ਸੰਤ ਜਰਨੈਲ ਸਿੰਘ ਤੇ ਉਹਦੀ ਅਗਵਾਈ ਹੇਠ ਲੜ ਰਹੇ ਜੁਝਾਰੂਆਂ ਨੂੰ ਹਰਾ ਦਿੱਤਾ ਸੀ, ਪਰ ਉਹ ਨਹੀਂ ਸੀ ਹਾਰੇ। ਅਸਾਮੀ ਜੰਗ ਦੇ ਵਿੱਚ ਲੋਹੇ ਦੇ ਚਣੇ ਚਬਾ ਕੇ ਹਿੰਦੁਸਤਾਨ ਦੇ ਤੌਰ ਹਿਲਾ ਗਏ ਤੇ ਉਹ ਉਸ ਜੋਸ਼, ਜਜ਼ਬੇ ਤੇ ਹੁਲਾਸ ਵਿੱਚੋਂ ਉੱਠੀ ਜੁਝਾਰੂ ਲਹਿਰ ਨੇ ਨਾ ਛੱਡੀ ਇਸ ਮੁਲਕ ਦੀ ਪ੍ਰਾਈਮ ਮਿਨਿਸਟਰ ਤੇ ਨਾ ਛੱਡਿਆ ਜਨਰਲ ਵੈਦਿਆ।
ਦੋਹਾਂ ਨੂੰ ਤੇ ਹੋਰ ਵੀ ਅਨੇਕਾਂ ਜ਼ਾਲਮ ਤੋਂ ਜ਼ਾਲਮ ਹਤਿਆਰਿਆਂ ਨੂੰ ਸੋਧੇ ਲਾ ਕੇ ਇਤਿਹਾਸ ਸਿਰਜਿਆ। ਇਸ ਨਗਰ ਦਾ ਵੀ ਸੁਨਹਿਰੀ ਇਤਿਹਾਸ ਹੈ, ਇਸ ਪਰਿਵਾਰ ਦਾ ਵੀ ਸੁਨਹਿਰੀ ਇਤਿਹਾਸ ਹੈ ਤੇ ਪੂਰੀ ਕੌਮ ਦਾ ਵੀ ਸੁਨਹਿਰੀ ਇਤਿਹਾਸ ਹੈ। ਇਸ ਪਰਿਵਾਰ ਦੇ ਵਿੱਚੋਂ ਜੂਨ ਚੁਰਾਸੀ ਦੇ ਵਿੱਚ ਸੰਤ ਜਰਨੈਲ ਸਿੰਘ ਜੀ ਦੀ ਅਗਵਾਈ ਹੇਠ ਉਹਨਾਂ ਦੇ ਭਰਾਤਾ ਸਿੰਘ ਸਾਹਿਬ ਭਾਈ ਜਸਬੀਰ ਸਿੰਘ ਜੀ ਦੇ ਪਿਤਾ ਭਾਈ ਜੰਗੀਰ ਸਿੰਘ ਜੀ, ਇਹਨਾਂ ਦੇ ਭਰਾਤਾ ਭਾਈ ਸਵਰਨ ਸਿੰਘ ਜੀ, ਉਹ ਵੀ ਸ਼ਹਾਦਤ ਦਾ ਪਰਮ ਪਿਆਲਾ ਜੂਝਦੇ ਹੋਏ ਉੱਥੇ ਪੀ ਗਏ। ਤੇ ਉਸੇ ਲੜੀ ਨੂੰ ਅੱਗੇ ਤੋਰਦਿਆਂ ਹੋਇਆਂ ਇਸ ਜੁਝਾਰੂ ਲਹਿਰ ਦੇ ਵਿੱਚ ਪ੍ਰਵੇਸ਼ ਕੀਤਾ ਭਾਈ ਲਖਬੀਰ ਸਿੰਘ ਜੀ ਨੇ। ਸ਼ਾਇਦ ਜੇ ਮੈਂ ਭੁੱਲਦਾ ਨਾ ਹੋਵਾਂ ਤੇ ਉਹ ਉੱਨੀ ਸੌ ਇਕਾਨਵੇਂ ਦੇ ਵਿੱਚ ਸਹਿਯੋਗੀ ਮੁਲਕ ਦੇ ਵਿੱਚ ਚਲੇ ਗਏ। ਉਸ ਤੋਂ ਬਾਅਦ ਜੋ ਯਤਨ ਕੀਤਾ ਜਾ ਸਕਦਾ ਸੀ ਉਹ ਕੀਤਾ। ਪ੍ਰਾਪਤੀ ਹੋਣੀ ਜਾਂ ਨਾ ਹੋਣੀ ਵਾਹਿਗੁਰੂ ਦੇ ਹੱਥ ਹੈ। ਸਿੱਖ ਨੇ ਯਤਨਸ਼ੀਲ ਰਹਿਣਾ ਹੈ। ਇਹ ਸੋਚ ਕੇ ਚੱਲੀਏ ਕਿ ਹਿੰਦ ਸਟੇਟ ਨੇ ਸਿੱਖ ਕੌਮ ਨੂੰ ਆਪਣੇ ਦੁਸ਼ਮਣ ਡਿਕਲੇਅਰ ਕੀਤਾ ਹੈ, ਸਾਡੇ ਨਾਲ ਦੁਸ਼ਮਣਾਂ ਵਾਲਾ ਵਰਤਾਓ ਕਰਦੀ ਆ ਰਹੀ ਹੈ। ਭਾਈ ਲਖਬੀਰ ਸਿੰਘ ਜੀ ਨੇ ਜਿੰਨਾ ਚਿਰ ਉੱਥੇ ਵਿਚਰੇ, ਮੈਨੂੰ ਕਾਫੀ ਚਿਰ ਉਹਨਾਂ ਦੇ ਨਾਲ ਇਕੱਠੇ ਰਹਿਣ ਦਾ ਮੌਕਾ ਮਿਲਿਆ। ਇੱਕੋ ਗੱਡੀ ਵਿੱਚ ਸਫ਼ਰ ਕੀਤਾ, ਕਈ ਵਾਰ ਇੱਕੋ ਕੋਠੀ ਵਿੱਚ ਵੀ ਰਹੇ, ਕਈ ਵਾਰ ਉਹ ਮੇਰੇ ਕੋਲ ਆਉਂਦੇ ਰਹੇ, ਕਈ ਵਾਰ ਮੈਂ ਉਹਨਾਂ ਕੋਲ ਜਾਂਦਾ ਰਿਹਾ। ਲੇਕਿਨ ਉਹਨਾਂ ਨੇ ਕਦੇ ਵੀ ਬੇਸ਼ੱਕ ਜੁਝਾਰੂਆਂ ਦੇ ਵਿੱਚ, ਜੁਝਾਰੂ ਜਥਿਆਂ ਜਥੇਬੰਦੀਆਂ ਦੇ ਵਿੱਚ ਕਈ ਵਖਰੇਵੇਂ ਸਨ, ਕਈ ਹੋਰ ਤਰ੍ਹਾਂ ਦੇ ਵੀ ਕਾਰਨ ਸਨ, ਪਰ ਉਹਨਾਂ ਦਾ ਕਦੀ ਵੀ ਨਾ ਕੋਈ ਬਿਆਨ ਤੇ ਨਾ ਕੋਈ ਗੱਲ ਕਿਸੇ ਦੇ ਵਿਰੁੱਧ ਲਿਖਤ ਰੂਪ ਵਿੱਚ ਜਾਂ ਜ਼ਬਾਨੀ ਸਾਹਮਣੇ ਆਈ। ਉਹਨਾਂ ਨੇ ਬੇਵਤਨੇ ਤੌਰ ਦੇ ਉੱਤੇ ਉੱਨੀ ਸੌ ਇਕਾਨਵੇਂ ਤੋਂ ਲੈ ਕੇ ਦੋ ਹਜ਼ਾਰ ਤੇਈ ਤੱਕ ਇਕੱਤੀ ਸਾਲ ਬੇਵਤਨੇ ਰਹਿ ਕੇ ਗੁਜ਼ਾਰੇ। ਇੱਕ ਮੈਂ ਇੱਥੇ ਬੇਨਤੀ ਕਰਦੇ ਹਾਂ, ਇੱਕ ਸ਼ਬਦ ਹੈ ਜਲਾਵਤਨ। ਜਲਾਵਤਨ ਉਹਨੂੰ ਕਿਹਾ ਜਾਂਦਾ ਹੈ ਜਿਹਨੂੰ ਉਸ ਦਾ ਮੁਲਕ ਆਪਣੇ ਮੁਲਕ ਦੇ ਵਿੱਚੋਂ ਕੱਢ ਦੇ ਤੇ ਮੁੜ ਕੇ ਉਹ ਬਾਹਰ ਆਉਣ ਦਾ ਉਹਦਾ ਰਸਤਾ ਕੋਈ ਨਾ ਰਹੇ। ਇੱਕ ਗੱਲ ਅਸੀਂ ਮੰਨ ਕੇ ਚੱਲੀਏ ਇਹ ਮੁਲਕ ਸਾਡਾ ਨਹੀਂ, ਸਾਡਾ ਮੁਲਕ ਸੀ ਕਦੇ ਖਾਲਸਾ ਰਾਜ, ਜਿਸ ਨੂੰ ਅੰਗਰੇਜ਼ਾਂ ਨੇ ਸ਼ਾਤਰ ਚਾਲਾਂ ਦੇ ਨਾਲ ਗਦਾਰ ਪੈਦਾ ਕਰਕੇ ਸਾਡੇ ਕੋਲੋਂ ਹਥਿਆ ਲਿਆ, ਖੋਹ ਲਿਆ ਤੇ ਉੱਨੀ ਸੌ ਸੰਤਾਲੀ ਦੇ ਵਿੱਚ ਮੁੜ ਮਿਲਦਾ ਮਿਲਦਾ। ਇਹ ਲੰਮੀਆਂ ਗੱਲਾਂ ਨੇ, ਇੱਥੇ ਨਹੀਂ ਕੀਤੀਆਂ ਜਾਣੀਆਂ। ਇੱਥੇ ਸਿਰਫ ਭਾਈ ਲਖਬੀਰ ਸਿੰਘ ਜੀ ਦੀ ਹੀ ਗੱਲ ਕੀਤੀ ਜਾਵੇਗੀ। ਉਹ ਉੱਨੀ ਸੌ ਸੰਤਾਲੀ ਦੇ ਵਿੱਚ ਮਿਲਦਾ ਮਿਲਦਾ ਸਾਡੀ ਅਯੋਗ ਲੀਡਰਸ਼ਿਪ ਨੇ ਖੁਆ ਲਿਆ। ਜਿਹੜੀ ਸਾਡੀ ਨੈਸ਼ਨੈਲਿਟੀ ਹੋਣੀ ਸੀ ਕਿ ਅਸੀਂ ਖਾਲਸਾ ਰਾਜ ਦੇ ਵਸਿੰਦੇ ਹਾਂ, ਉਹ ਅਸੀਂ ਬਣ ਗਏ ਹਿੰਦੁਸਤਾਨੀ। ਪਰ ਹਿੰਦੁਸਤਾਨੀ ਅਸੀਂ ਨਹੀਂ, ਅਸੀਂ ਦਸ਼ਮੇਸ਼ ਪਿਤਾ ਦੇ ਦੀ ਫੌਜ ਦੇ ਸਿਪਾਹੀ ਹਾਂ। ਭਾਈ ਲਖਬੀਰ ਸਿੰਘ ਜੀ ਨੇ ਉਹ ਸੰਘਰਸ਼ ਦੇ ਵਿੱਚ ਇਕੱਤੀ ਸਾਲ ਹਿੱਸਾ ਲਿਆ, ਬੇਵਤਨੇ ਗੁਜ਼ਾਰੇ। ਜਲਾਵਤਨੇ ਨਹੀਂ, ਬੇਵਤਨੇ ਦਾ ਮਤਲਬ ਹੈ ਜਿਨ੍ਹਾਂ ਦਾ ਕੋਈ ਮੁਲਕ ਨਹੀਂ। ਅੱਜ ਸਾਡਾ ਕੋਈ ਮੁਲਕ ਨਹੀਂ। ਉਹ ਮੁਲਕ, ਉਹ ਖਾਲਸਾ ਰਾਜ, ਉਹ ਦਸ਼ਮੇਸ਼ ਪਿਤਾ ਜੀ ਦਾ ਵਰ, ਰਾਜ ਕਰੇਗਾ ਖਾਲਸਾ, ਆਖੀ ਰਹੇ ਨਾ ਕੋਈ। ਪ੍ਰਾਪਤ ਕਰਨ ਲਈ ਵੱਡਾ ਸੰਘਰਸ਼ ਚੱਲਿਆ। ਜੁਝਾਰੂਆਂ ਨੇ ਲੰਬੀਆਂ ਇਹਦੇ ਵਿੱਚ ਲੜਾਈਆਂ ਲੜੀਆਂ, ਸ਼ਹੀਦੀਆਂ ਪਾਈਆਂ, ਇਤਿਹਾਸ ਸਿਰਜਿਆ, ਜ਼ਾਲਮਾਂ ਨੂੰ ਚਣੇ ਚਬਾਏ, ਹਿੰਦੁਸਤਾਨ ਦੇ ਤੌਰ ਹਿਲਾਏ ਤੇ ਉਹ ਅੱਜ ਵੀ ਥਰ ਥਰ ਕੰਬਦਾ ਹੈ। ਜਿਸ ਤਰ੍ਹਾਂ ਭਾਈ ਲਖਬੀਰ ਸਿੰਘ ਜੀ ਦੋ ਤਰੀਕ ਨੂੰ ਅਕਾਲ ਪੁਰਖ ਦੀ ਗੋਦ ਦੇ ਵਿੱਚ ਜਾ ਬਿਰਾਜੇ, ਲੇਕਿਨ ਉਸ ਤੋਂ ਪਹਿਲਾਂ ਵੀ ਦੋ ਚਾਰ ਦਿਨ ਤੇ ਉਸ ਤੋਂ ਬਾਅਦ ਵੀ ਬੜਾ ਰੌਲਾ ਪਾਇਆ। ਕਿਉਂ ਰੌਲਾ ਪਾਇਆ? ਇਹ ਸਟੇਟ ਸਿੰਘਾਂ ਦੇ ਨਾਂ ਤੋਂ ਜਿਹੜੇ ਸੰਘਰਸ਼ ਵਿੱਚ ਸ਼ਾਮਲ ਹੋਏ, ਜਿਨ੍ਹਾਂ ਨੇ ਹਿੱਸਾ ਲਿਆ, ਉਹਨਾਂ ਤੋਂ ਥਰ ਥਰ ਅੱਜ ਵੀ ਹਿੰਦ ਸਟੇਟ ਕੰਬਦੀ ਹੈ। ਸੰਤ ਜਰਨੈਲ ਸਿੰਘ ਨੇ ਤੌਰ ਹਿਲਾ ਦਿੱਤੇ ਸੀ ਤੇ ਇਹਨਾਂ ਨੂੰ ਸੁਪਨੇ ਦੇ ਵਿੱਚ ਵੀ ਸੰਤਾਂ ਦਾ ਨਾਮ ਹੀ ਅੱਜ ਡਰਾਉਂਦਾ ਹੈ ਤੇ ਵਿਦੇਸ਼ਾਂ ਵਿੱਚ ਵਸਦੇ ਜੁਝਾਰੂ ਸਿੰਘ ਵੀ ਡਰਾਉਂਦੇ ਹਨ। ਜਿਹੜੀ ਜਿਹੜਾ ਵੀ ਸਿੱਖ ਰਾਜ ਦੀ ਗੱਲ ਕਰਦਾ ਹੈ, ਖਾਲਿਸਤਾਨ ਦੀ ਗੱਲ ਕਰਦਾ ਹੈ, ਉਹਦੇ ਨਾਂ ਤੋਂ ਥਰ ਥਰ ਕੰਬਦੇ ਹਨ। ਭਾਈ ਲਖਬੀਰ ਸਿੰਘ ਜੀ ਨੇ ਹਿੱਸਾ ਪਾਇਆ ਇਕੱਤੀ ਸਾਲ, ਇਕੱਤੀ ਸਾਲ ਉਹਨਾਂ ਦਾ ਸੁਭਾਅ ਤੇ ਉਹਨਾਂ ਦਾ ਸਰੀਰ ਮੈਂ ਦੋਵਾਂ ਹੀ ਆਪਣੀ ਨਿਗਾਹ ਨਾਲ ਵੀ ਵੇਖਿਆ ਤੇ ਇਕੱਠਿਆਂ ਆਪਾਂ ਕੁਝ ਚਿਰ ਗੁਜ਼ਾਰਿਆ ਵੀ ਆ। ਇੱਕ ਵਾਰ ਉਹ ਮੇਰੇ ਕੋਲ ਆਏ, ਕਿਉਂਕਿ ਉਹ ਕਿਤੇ ਹੋਰ ਰਹਿੰਦੇ ਸਨ ਦੂਰ ਤੇ ਮੈਂ ਕਿਤੇ ਹੋਰ ਰਹਿੰਦਾ ਸਾਂ। ਉਹ ਮੇਰੇ ਕੋਲ ਆਏ, ਉਸ ਦਿਨ ਮੈਂ ਆਪਣੇ ਆਪਣੀ ਕੋਠੀ ਵਿੱਚ ਇਕੱਲਾ ਹੀ ਸਾਂ ਤੇ ਪ੍ਰਸ਼ਾਦਾ ਪਾਣੀ ਆਪ ਹੀ ਤਿਆਰ ਕਰਕੇ ਛਕਦੇ ਸਾਂ। ਤੇ ਮੈਂ ਪ੍ਰਸ਼ਾਦਾ ਤਿਆਰ ਕਰ ਰਿਹਾ ਤੇ ਉਹ ਮੇਰੇ ਕੋਲ ਆ ਗਏ। ਮੈਨੂੰ ਕਿਉਂਕਿ ਜਾਚ ਨਹੀਂ ਸੀ, ਉਹ ਮੇਰੇ ਵੱਲ ਵੇਖ ਕੇ ਆਂਹਦੇ, ਮੈਨੂੰ ਜਾਪਦਾ ਤੂੰ ਕਦੀ ਪ੍ਰਸ਼ਾਦਾ ਤਿਆਰ ਨਹੀਂ ਕੀਤਾ। ਮੈਂ ਕਿਹਾ ਹਾਂ। ਆਂਹਦੇ, ਪਰਾਂ ਹਟ। ਮੈਂ ਕਿਹਾ ਨਹੀਂ ਨਹੀਂ, ਤੁਸੀਂ ਤਾਂ ਮੇਰੇ ਮਹਿਮਾਨ ਬਣ ਕੇ ਆਏ ਜੇ ਤੇ ਤੁਸੀਂ ਬੈਠੋ। ਆਂਹਦੇ, ਨਹੀਂ ਨਹੀਂ, ਤੂੰ ਪਰਾਂ ਹਟ। ਉੱਥੇ ਅੱਠ ਦਸ ਹੋਰ ਸਿੰਘਾਂ ਨੇ ਵੀ ਪ੍ਰਸ਼ਾਦਾ ਛਕਣਾ ਸੀ। ਉਹਨਾਂ ਨੇ ਇੱਕਦਮ ਇਹੋ ਜਿਹਾ ਪ੍ਰਸ਼ਾਦਾ ਤਿਆਰ ਕੀਤਾ ਜਿਹਦੇ ਵਿੱਚ ਰਹਿ ਸਕਦਾ ਸੀ। ਫਿਰ ਉਹਨਾਂ ਦਾ ਸਰੀਰ ਮੇਰੀ ਕੋਠੀ ਦੇ ਵਿੱਚ ਉੱਥੇ ਸਾਰਾ ਹੀ ਕਸਰਤ ਕਰਨ ਵਾਲਾ ਸਮਾਨ ਸੀ। ਉਹ ਬਹੁਤ ਜ਼ਿਆਦਾ ਵੇਟ ਚੁੱਕਦੇ ਸਨ। ਜਿੰਨਾ ਉੱਥੇ ਦੂਜੇ ਸਿੰਘ ਚੁੱਕਦੇ ਸਨ, ਓਨਾ ਅਸੀਂ ਰੱਖਿਆ ਹੀ ਕੱਖ ਲਾਂਭੇ ਰੱਖਿਆ ਸੀ। ਉਹ ਪਹਿਲਾਂ ਹੀ ਵੇਖ ਕੇ, ਵੇਟ ਵੱਲ ਧਿਆਨ ਕਰਕੇ ਆਂਹਦੇ, ਇੱਕ ਸਿੰਘ ਨੂੰ ਆਂਹਦੇ, ਇੰਨਾ ਇਹ ਪਾਸੇ ਪਾ ਦੇ, ਇੰਨਾ ਇਹ ਪਾਸੇ ਪਾ ਦੇ। ਉਹ ਪਾਤਾ, ਉਹਨਾਂ ਡੋਲ ਹੀ ਚੁੱਕ ਦਿੱਤਾ। ਫਿਰ ਹੋਰ ਪਾਇਆ, ਉਹ ਵੀ ਚੁੱਕ ਦਿੱਤਾ। ਹੋਰ ਪਾਇਆ, ਉਹ ਵੀ ਚੁੱਕ ਦਿੱਤਾ। ਸਰੀਰਕ ਰੂਪ ਦੇ ਵਿੱਚ ਉਹ ਇੰਨੇ ਤੰਦਰੁਸਤ ਸਨ, ਇੰਨਾ ਉਹਨਾਂ ਦਾ ਉਹਨਾਂ ਦੇ ਵਿੱਚ ਜੋਰ, ਜਜ਼ਬਾ, ਜ਼ੋਰ ਤੇ ਹੁਲਾਸ ਸੀ। ਪਰ ਅਖੀਰ ਮਰਨ ਲਿਖਾਏ ਮੰਡਾਂ ਮੇ ਆਏ। ਇੱਕ ਦਿਨ ਆਉਣਾ ਹੀ ਸੀ, ਉਹ ਸਾਨੂੰ ਸਦੀਵੀ ਵਿਛੋੜਾ ਦੇ ਕੇ ਗੁਰਪੁਰੀ ਪਿਆਨਾ ਕਰ ਗਏ। ਸਾਨੂੰ ਉਹਨਾਂ ਦੇ ਨਾਲ ਬਿਤਾਏ ਪਲ ਵੀ ਮੈਨੂੰ ਤਾਂ ਯਾਦ ਹਨ, ਜਿਨ੍ਹਾਂ ਸਿੰਘਾਂ ਨੇ ਬਿਤਾਏ ਉਹਨਾਂ ਨੂੰ ਵੀ ਯਾਦ ਹਨ, ਪਰ ਸਾਨੂੰ ਸਾਰਿਆਂ ਨੂੰ ਹੀ ਯਾਦ ਰੱਖਣਾ ਚਾਹੀਦਾ ਹੈ। ਸਾਡੇ ਤੇ ਜਿਹੜਾ ਜੂਨ ਚੁਰਾਸੀ ਤੋਂ ਘੱਲੂਘਾਰਾ ਸ਼ੁਰੂ ਹੋਇਆ ਸੀ, ਉਹ ਕਿਸੇ ਨਾ ਕਿਸੇ ਰੂਪ ਵਿੱਚ ਅੱਜ ਵੀ ਜਾਰੀ ਹੈ। ਉਹ ਉਹਦੀ ਮਾਰ ਵਿਦੇਸ਼ਾਂ ਤੱਕ ਅੱਪੜ ਗਈ ਹੈ। ਪਹਿਲਾਂ ਪੀ ਐਚ ਡੀ ਨੂੰ ਸ਼ਹੀਦ ਕੀਤਾ, ਫਿਰ ਪੰਜਵਨ ਨੂੰ ਸ਼ਹੀਦ ਕੀਤਾ, ਫਿਰ ਪ੍ਰਦੁਮਨ ਸਿੰਘ ਮਲਕ ਨੂੰ ਸ਼ਹੀਦ ਕੀਤਾ, ਫਿਰ ਨਿੱਝਰ ਸਾਹਿਬ ਨੂੰ ਸ਼ਹੀਦ ਕੀਤਾ ਤੇ ਹੋਰ ਵੀ ਨਿਸ਼ਾਨੇ ਤੇ ਹਨ। ਉਹ ਨਿਸ਼ਾਨੇ ਤੇ ਅੱਜ ਹਰ ਸਿੱਖ ਤੇ ਖਾਸ ਕਰਕੇ ਜੁਝਾਰੂ ਇਸ ਸਟੇਟ ਦੇ ਨਿਸ਼ਾਨੇ ਤੇ ਹਨ। ਸਟੇਟ ਦਾ ਹਮਲਾ ਸੀ, ਇਕੱਲੀ ਕਾਲੀ ਪਾਰਟੀ ਜਾਂ ਇੰਦਰਾ ਗਾਂਧੀ ਦਾ ਹਮਲਾ ਨਹੀਂ ਸੀ। ਉਹਨੂੰ ਅੱਜ ਮੋਦੀ ਨੇ ਵੀ ਜਾਰੀ ਰੱਖਿਆ ਤੇ ਵਿਦੇਸ਼ਾਂ ਤੱਕ ਪਹੁੰਚਾ ਦਿੱਤਾ। ਅਸੀਂ ਇੱਕ ਪ੍ਰਣ ਕਰਕੇ ਚੱਲੀਏ। ਕਿਸੇ ਸ਼ਾਇਰ ਨੇ ਲਿਖਿਆ, ਵਿਧਾਤਾ ਸਿੰਘ ਧੀਰ ਨੇ, ਵਿਧਾਤਾ ਸਿੰਘ ਧੀਰ ਨੇ, ਨਾ ਦਿਓ ਸ਼ਰਧਾਂਜਲੀ, ਨਾ ਦਿਓ ਸ਼ਰਧਾਂਜਲੀ, ਸ਼ਰਧਾਂਜਲੀ ਚ ਕੀ ਪਿਆ, ਰੱਖੋਗੇ ਜੇ ਏਕਤਾ ਤਾਂ ਮਰਨ ਵਾਲਾ ਜੀ ਪਿਆ। ਜੇ ਇਹਨਾਂ ਯੋਧਿਆਂ ਨੂੰ ਜਿਹੜੇ ਗੁਰਪੁਰੀ ਪਿਆਨਾ ਕਰ ਗਏ ਜਾਂ ਸ਼ਹਾਦਤ ਦਾ ਪੀਣ ਪਿਆਲਾ ਪੀ ਗਏ ਤੇ ਜਾਂ ਜੇਲ੍ਹਾਂ ਦੀਆਂ ਕਾਲ ਕੋਠੜੀਆਂ ਵਿੱਚ ਅੱਜ ਵੀ ਬੰਦ ਹਨ, ਉਹਨਾਂ ਦੇ ਕਾਰਨਾਮਿਆਂ ਨੂੰ ਵੀ ਆਪਣੇ ਹਿਰਦੇ ਵਿੱਚ ਵਸਾਈਏ, ਉਹਨਾਂ ਦੀ ਸੋਚ ਨੂੰ ਵਸਾਈਏ। ਉਹ ਸੋਚ ਜਿਹੜੀ ਗੁਰੂ ਨਾਨਕ ਪਾਤਸ਼ਾਹ ਨੇ ਸਾਨੂੰ ਜਦ ਤੱਕ ਪ੍ਰੇਮ ਖੇਲਣ ਕਾ ਚਾਓ, ਸਿਰ ਤੱਕ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ ਸਿਰ ਦੀਜੈ ਕਾਣ ਨਾ ਕੀਜੇ ਦਾ ਪ੍ਰਣ ਲੈ ਕੇ ਬਖਸ਼ੀ ਸੀ, ਜਿਸ ਨੂੰ ਬਾਬਾ ਬੰਦਾ ਸਿੰਘ ਬਹਾਦਰ ਨੇ, ਜਿਸ ਨੂੰ ਦਸਮ ਪਾਤਸ਼ਾਹ ਦੇ ਸਾਹਿਬਜ਼ਾਦਿਆਂ ਨੇ ਸ਼ਹਾਦਤ ਦਾ ਗਰਮ ਪਿਆਲਾ ਪੀ ਕੇ ਆਪਣੇ ਉੱਤੇ ਪ੍ਰੈਕਟੀਕਲ ਰੂਪ ਦੇ ਵਿੱਚ ਲਾਗੂ ਕਰਕੇ ਸਾਨੂੰ ਵਿਖਾਇਆ। ਬਾਬਾ ਬੰਦਾ ਸਿੰਘ ਬਹਾਦਰ ਨੇ ਖਾਲਸਾ ਰਾਜ ਦੀ ਸਥਾਪਨਾ ਕੀਤੀ। ਮਿਸਲਾਂ ਦੇ ਦੌਰ ਵਿੱਚੋਂ ਲੰਘਦਾ ਲੰਘਦਾ ਮਹਾਰਾਜਾ ਰਣਜੀਤ ਸਿੰਘ ਦੇ ਵਿਸ਼ਾਲ ਖਾਲਸਾ ਰਾਜ ਤੱਕ ਪਹੁੰਚਿਆ ਤੇ ਅੱਗੇ ਫਿਰ ਸਾਡੇ ਨਾਲ ਗਦਾਰੀਆਂ ਵੀ ਹੋਈਆਂ, ਛਲ ਕਪਟ ਵੀ ਹੋਏ, ਧੋਖੇ ਵੀ ਹੋਏ। ਉਹ ਸਾਰਿਆਂ ਨੂੰ ਸਮਝੀਏ ਤੇ ਅੱਗੇ ਇੱਕ ਨਵੀਂ ਸੋਚ, ਨਵੀਂ ਰਣਨੀਤੀ ਤੇ ਨਵੀਂ ਨੀਤੀ ਲੈ ਕੇ, ਨਵਾਂ ਪੈਂਤੜਾ ਅਪਣਾ ਕੇ ਫੇਰ ਸ਼ੁਰੂ ਕਰੀਏ, ਇੱਕ ਸੁਰਤਾ ਵਿੱਚ ਜੁੜੀਏ, ਆਪਸੀ ਈਰਖਾ, ਦਵੈਸ਼, ਪਰਸਨੈਲਿਟੀ ਕਲੈਸ਼ ਤੇ ਇੱਕ ਦੂਜੇ ਵਿਰੁੱਧ ਬਿਆਨਬਾਜ਼ੀ ਬੰਦ ਕਰਕੇ ਇੱਕ ਸੁਰਤਾ ਦੇ ਨਾਲ ਇਹ ਮੰਨ ਕੇ ਚੱਲੀਏ, ਸਾਡੀ ਟੱਕਰ ਹਿੰਦੁਸਤਾਨ ਨਾਲ ਹੈ ਤੇ ਓਨਾ ਚਿਰ ਰਹੇਗੀ ਜਿੰਨਾ ਚਿਰ ਦਸ਼ਮੇਸ਼ ਪਿਤਾ ਜੀ ਦਾ ਬਖਸ਼ਿਆ ਹੋਇਆ ਵਾਰਿਸ ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਏ ਪ੍ਰਾਪਤ ਨਹੀਂ ਕਰ ਲੈਂਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।